Sir, family background sir, ਪਾਪਾ ਸਰ ਡਰਾਈਵਿੰਗ ਕਰਦੇ ਆ ਸਰ, ਗੱਡੀ ਚਲਾਉਂਦੇ ਆ।
ਇਹ ਮੈਂ ਸਵਾਲ ਇਸ ਕਰਕੇ ਕਰ ਰਿਹਾ ਕਿ ਜਿੰਨੇ ਵੀ ਆ ਤੁਸੀਂ ਬੱਚੇ ਦੇਖ ਰਹੇ ਹੋ, ਖਾਸ ਤੌਰ ਤੇ ਮੈਰੀਟੋਰੀਅਸ ਸਕੂਲ ਹੋ ਗਏ ਜਾਂ ਫਿਰ ਜਿਹੜੇ ਐਮੀਨੈਂਸ ਸਕੂਲ ਹੋ ਗਏ, ਉਹਨਾਂ ਦੇ ਵਿੱਚ ਜ਼ਰੂਰਤਮੰਦ ਪਰਿਵਾਰਾਂ ਚੋਂ ਬੱਚੇ ਆਉਂਦੇ ਆ। ਉਹ ਵੀ ਉਹ ਬੱਚੇ ਜਿਹੜੇ ਆਲਰੇਡੀ ਬਹੁਤ ਜ਼ਿਆਦਾ ਹੁਸ਼ਿਆਰ ਹੁੰਦੇ ਆ, ਜਿਨ੍ਹਾਂ ਨੂੰ ਸਿਲੈਕਟ ਕਰਕੇ ਲੈ ਕੇ ਆਇਆ ਜਾਂਦਾ। ਇਹ ਸਾਰੇ ਬੱਚੇ ਜਿਹੜੇ ਨੇ ਉਹ ਜ਼ਰੂਰਤਮੰਦ ਪਰਿਵਾਰਾਂ ਚੋਂ ਨੇ।
ਮੇਰੇ ਹੋਰ ਵੀ ਸੁਪਨੇ ਨੇ, ਜਿਵੇਂ ਮੈਂ ਓਲੰਪੀਆਡਸ ਵੀ ਕਲੀਅਰ ਕਰਨਾ ਚਾਹੁੰਦਾ ਗਾ।
ਜੋ ਇਹ ਐਡਵਾਂਸ ਦਾ ਪੇਪਰ ਮੇਰਾ ਕਲੀਅਰ ਹੋਇਆ ਹੈ, ਇਸ ਦਾ ਕ੍ਰੈਡਿਟ ਮੈਂ ਪੰਜਾਬ ਸਰਕਾਰ ਨੂੰ ਦੇਣਾ ਚਾਹੁੰਦਾ, ਤਾਂ ਜੋ ਉਹਨਾਂ ਨੇ ਵੀ ਕੈਂਪ ਲਗਾਏ, ਤਿੰਨ ਵਾਰੀ ਉਹਨਾਂ ਨੇ ਕੈਂਪ ਲਗਾਏ। ਉੱਥੋਂ ਸਾਨੂੰ ਬਹੁਤ ਸਿੱਖਣ ਨੂੰ ਮਿਲਿਆ। ਜਿਹੜੇ ਫਿਜਿਕਸ ਵਾਲੇ ਟੀਚਰ ਸੀ, ਉਹ ਬਹੁਤ ਵਧੀਆ ਕੋਚਿੰਗ ਦਿੰਦੇ ਸੀ।
ਅਤੇ ਮੇਰੇ ਪਾਪਾ ਲੇਬਰ ਕਰਦੇ ਨੇ ਅਤੇ ਮੇਰੇ ਮੰਮਾ ਵੀ, ਹਾਂਜੀ, ਮੇਰੇ ਮੰਮੀ ਵੀ ਖੇਤਾਂ ਵਿੱਚ ਹੀ ਕੰਮ ਕਰਦੇ ਨੇ ਸਾਨੂੰ ਪੜ੍ਹਾਉਣ ਵਾਸਤੇ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਪੰਜਾਬ ਦੇ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਬਹੁਤ ਸਾਰੀਆਂ ਉਦਾਹਰਨਾਂ ਸਾਡੇ ਸਾਹਮਣੇ ਨੇ, ਬਹੁਤ ਵੱਡੇ ਮੁਕਾਮ ਹਾਸਲ ਕੀਤੇ ਔਰ ਸਰਕਾਰ ਉਹਨਾਂ ਦੀਆਂ ਉਦਾਹਰਨਾਂ ਬੱਚਿਆਂ ਦੇ ਸਾਹਮਣੇ ਵੀ ਲੈ ਕੇ ਆਉਂਦੀਆਂ ਹੈ ਕਿ ਦੇਖੋ, ਇਹ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਬੱਚੇ ਹੈ। ਜੇਕਰ ਤੁਸੀਂ ਸਰਕਾਰੀ ਸਕੂਲਾਂ 'ਚ ਵੀ ਪੜ੍ਹਦੇ ਹੋ ਤਾਂ ਤੁਸੀਂ ਵੱਡੇ ਅਹੁਦਿਆਂ ਤੇ ਪਹੁੰਚ ਸਕਦੇ ਹੋ ਔਰ ਉਹ ਪਿਰਤ ਲਗਾਤਾਰ ਚੱਲ ਰਹੀ ਹੈ। ਆ ਕੁਝ ਬੱਚੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਇਹ ਬੱਚਿਆਂ ਨੇ JEE advance ਦਾ ਟੈਸਟ ਕਲੀਅਰ ਕੀਤਾ ਹੈ ਔਰ ਇਹ ਬਹੁਤ ਟਫ ਟੈਸਟ ਹੁੰਦਾ ਹੈ। ਇਹ ਐਂ ਕਹਿ ਲਓ ਕਿ ਜਿੰਨੀ ਵੀ ਐਜੂਕੇਸ਼ਨ ਹੈ, ਉਸ ਦੇ ਵਿੱਚ ਸਭ ਤੋਂ ਜ਼ਿਆਦਾ ਟਫ ਟੈਸਟ ਇਹ ਹੈ। ਇਹਨਾਂ ਨੇ ਇੰਜੀਨੀਅਰ ਬਣਨਾ ਹੈ, ਇਸ ਤੋਂ ਬਾਅਦ ਇਹਨਾਂ ਨੂੰ IIT ਦੇ ਵਿੱਚ ਐਡਮਿਸ਼ਨ ਮਿਲਣੀ ਹੈ। ਸਰਕਾਰ ਦਾਅਵਾ ਕਰਦੀ ਹੈ ਕਿ ਸਾਡੇ ਬੱਚਿਆਂ ਨੇ ਜਿਹੜਾ ਇਹ ਟੈਸਟ ਕਲੀਅਰ ਕੀਤਾ ਹੈ, ਸਰਕਾਰ ਨੇ ਬਹੁਤ ਸਾਰੇ ਉਪਰਾਲੇ ਕੀਤੇ ਹੈ। ਤਿੰਨ ਵਾਰ ਉਹਨਾਂ ਨੇ ਬਕਾਇਦਾ ਤੌਰ ਤੇ ਟ੍ਰੇਨਿੰਗ ਸੈਸ਼ਨ ਲਾਏ ਨੇ, ਜਦੋਂ ਬੱਚਿਆਂ ਨੂੰ ਛੁੱਟੀਆਂ ਹੋ ਜਾਂਦੀਆਂ, ਜਿਵੇਂ ਜੂਨ ਦੇ ਵਿੱਚ ਛੁੱਟੀਆਂ ਹੁੰਦੀਆਂ, ਦਸੰਬਰ ਦੇ ਵਿੱਚ ਹੁੰਦੀਆਂ, ਜਾਂ ਫਿਰ ਉਹਨਾਂ ਦੇ ਜਦੋਂ ਐਗਜ਼ਾਮ ਹੋ ਜਾਂਦੇ ਆ, ਉਸ ਤੋਂ ਬਾਅਦ ਜਦੋਂ ਬੱਚਿਆਂ ਕੋਲ ਟਾਈਮ ਹੁੰਦਾ, ਯਾਨੀ ਵਿੰਡੋ ਫ੍ਰੀ ਮਿਲ ਜਾਂਦੀ ਹੈ, ਉਸ ਵੇਲੇ ਤਿਆਰੀ ਕਰਵਾਈ ਜਾਂਦੀ ਹੈ। ਇਹਨਾਂ ਬੱਚਿਆਂ ਨੇ ਜੇਈ ਜਿਹੜਾ ਹੈ ਉਹ ਐਡਵਾਂਸ ਕਲੀਅਰ ਕੀਤਾ। ਇਸ ਤੋਂ ਪਹਿਲਾਂ ਮੇਨ ਹੁੰਦਾ, ਮੇਨ ਤੋਂ ਅਗਲੀ ਸਟੇਜ ਐਡਵਾਂਸ ਦੀ ਹੁੰਦੀ ਹੈ। ਅਸੀਂ ਗੱਲਬਾਤ ਕਰਦੇ ਹਾਂ। ਵੀਰ, ਕੀ ਨਾਮ ਹੈ ਤੁਹਾਡਾ?
ਯੁਵਰਾਜ ਸਿੰਘ ਸਰ।
ਯੁਵਰਾਜ ਸਿੰਘ, ਕਿੱਥੋਂ, ਕਿਹੜੇ ਸਕੂਲ ਤੋਂ ਔਰ ਕਿਹੜਾ ਪਿੰਡ ਆ ਤੁਹਾਡਾ?
ਮੈਂ ਸ੍ਰੀ ਪੁੱਚੋ ਕਲਾਂ ਸਰ, ਬਠਿੰਡਾ ਤੋਂ ਆਪਣੀ 12ਵੀਂ ਪਾਸ ਕੀਤੀ ਜੀ। ਮੇਰਾ ਪਿੰਡ ਜੰਡਾ ਵਾਲਾ ਜੀ, ਗੋਨਿਆਣੇ ਕੋਲ, ਅਤੇ ਮੈਂ ਜੇਈ ਐਡਵਾਂਸ ਕਲੀਅਰ ਕੀਤਾ ਜੀ।
ਫੈਮਿਲੀ ਬੈਕਗ੍ਰਾਉਂਡ ਕੀ ਹੈ?
ਮੇਰੇ ਫੈਮਿਲੀ, ਮੇਰੇ ਡੈਡੀ ਆਟੋ ਡਰਾਈਵਰ ਨੇ।
Auto driver.
ਹਾਂਜੀ।
ਠੀਕ ਹੈ। ਤੁਹਾਡਾ ਨਾਮ ਕੀ ਹੈ ਵੀਰ?
ਸਰ, ਲਵਪ੍ਰੀਤ ਸਿੰਘ, ਮੈਂ ਫਿਰੋਜ਼ਪੁਰ ਦਾ ਰਹਿਣ ਵਾਲਾ ਅਤੇ ਮੈਂ ਸਾਰਾਗੜ੍ਹੀ ਮੈਮੋਰੀਅਲ ਮੈਰੀਟੋਰੀਅਸ ਸਕੂਲ ਫਿਰੋਜ਼ਪੁਰ ਤੋਂ ਆਪਣੀ 12ਵੀਂ ਪਾਸ ਕੀਤੀ ਹੈ ਅਤੇ ਮੈਂ ਜੇਈ ਐਡਵਾਂਸ ਦਾ ਪੇਪਰ ਵੀ ਕਲੀਅਰ ਕਰ ਲਿਆ ਜੀ।
ਉਹਦੇ ਲਈ ਤੁਹਾਨੂੰ ਮੁਬਾਰਕਾਂ।
ਹਾਂਜੀ ਜੀ।
ਤੇ ਫੈਮਿਲੀ ਬੈਕਗ੍ਰਾਉਂਡ ਕੀ ਹੈ ਤੁਹਾਡੇ ਬਾਰੇ?
ਸਰ, ਫੈਮਿਲੀ ਬੈਕਗਰਾਉਂਡ ਸਰ, ਪਾਪਾ ਸਰ ਡਰਾਈਵਿੰਗ ਕਰਦੇ ਆ ਸਰ, ਗੱਡੀ ਚਲਾਉਂਦੇ ਆ।
ਇਹ ਮੈਂ ਸਵਾਲ ਇਸ ਕਰਕੇ ਕਰ ਰਿਹਾ ਕਿ ਜਿੰਨੇ ਵੀ ਆ ਤੁਸੀਂ ਬੱਚੇ ਦੇਖ ਰਹੇ ਹੋ, ਖਾਸ ਤੌਰ ਤੇ ਮੈਰੀਟੋਰੀਅਸ ਸਕੂਲ ਹੋ ਗਏ ਜਾਂ ਫਿਰ ਜਿਹੜੇ ਐਮੀਨੈਂਸ ਸਕੂਲ ਹੋ ਗਏ, ਉਹਨਾਂ ਦੇ ਵਿੱਚ ਜ਼ਰੂਰਤਮੰਦ ਪਰਿਵਾਰਾਂ ਚੋਂ ਬੱਚੇ ਆਉਂਦੇ ਆ। ਉਹ ਵੀ ਉਹ ਬੱਚੇ ਜਿਹੜੇ ਆਲਰੇਡੀ ਬਹੁਤ ਜ਼ਿਆਦਾ ਹੁਸ਼ਿਆਰ ਹੁੰਦੇ ਆ, ਜਿਨ੍ਹਾਂ ਨੂੰ ਸਿਲੈਕਟ ਕਰਕੇ ਲੈ ਕੇ ਆਇਆ ਜਾਂਦਾ। ਇਹ ਸਾਰੇ ਬੱਚੇ ਜਿਹੜੇ ਨੇ ਉਹ ਜ਼ਰੂਰਤਮੰਦ ਪਰਿਵਾਰਾਂ ਚੋਂ ਨੇ, ਜਿਨ੍ਹਾਂ ਦੇ ਡੇਲੀ ਬੇਸਿਸ ਤੇ ਕੰਮ ਕਰਨ ਵਾਲੇ ਲੋਕ ਨੇ, ਜਿਵੇਂ ਇੱਧਰ ਇਸ ਨੌਜਵਾਨ ਨੇ ਦੱਸਿਆ ਕਿ ਆਟੋ ਚਲਾਉਂਦੇ ਨੇ, ਇਹ ਵੀ ਡਰਾਈਵਿੰਗ ਕਰਦੇ ਨੇ, ਇਹਨਾਂ ਦੇ ਪਾਪਾ ਵੀ। ਤਾਂ ਇਹਨਾਂ ਨੇ ਇਹ ਇੱਕ ਉਦਾਹਰਨ ਦੇ ਤੌਰ ਤੇ ਵੀਡੀਓ ਅਸੀਂ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ ਕਿ ਇਹ ਬੜਾ ਜ਼ਰੂਰੀ ਹੈ। ਸਾਨੂੰ ਇਹ ਨਹੀਂ ਕਿ ਬਹੁਤ ਜ਼ਿਆਦਾ ਪੈਸਾ ਲਾ ਕੇ ਬੱਚਿਆਂ ਨੂੰ ਪੜ੍ਹਾਇਆ ਜਾਵੇ, ਇਹ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਬੱਚੇ ਵੀ ਇਹ ਸਾਰਾ ਕੁਝ ਕਰ ਸਕਦੇ ਆ। ਅੱਗੇ ਕੀ ਸੋਚਿਆ? ਜੇ ਇਹ ਐਡਵਾਂਸ ਕਲੀਅਰ ਹੋ ਗਿਆ, ਇਸ ਤੋਂ ਅੱਗੇ ਸੁਪਨਾ ਕੀ ਹੈ, ਬਣਨਾ ਕੀ ਹੈ?
ਸਤਿ ਸ਼੍ਰੀ ਅਕਾਲ ਸਰ ਜੀ, ਮੇਰਾ ਨਾਮ ਪ੍ਰਦੀਪ ਸਿੰਘ ਹੈ ਅਤੇ ਮੈਂ ਬਠਿੰਡਾ ਦਾ ਰਹਿਣ ਵਾਲਾ ਗਾ ਅਤੇ ਮੈਂ ਮੈਟਰੋ ਸਕੂਲ ਬਠਿੰਡਾ ਤੋਂ ਪਲੱਸ 2 ਪਾਸ ਕੀਤੀ ਹੈ ਅਤੇ ਜੇਈ ਐਡਵਾਂਸ ਕਲੀਅਰ ਕਰਨ ਤੋਂ ਬਾਅਦ ਮੈਂ ਚਾਹੁੰਦਾ ਕਿ ਮੈਂ IIT ਵਿੱਚ ਜਾਵਾਂ ਅਤੇ ਉੱਥੇ ਪੜ੍ਹਾਈ ਕਰਾਂ। ਪਰ ਮੇਰੇ ਹੋਰ ਵੀ ਸੁਪਨੇ ਨੇ, ਜਿਵੇਂ ਮੈਂ ਓਲੰਪੀਆਡਸ ਵੀ ਕਲੀਅਰ ਕਰਨਾ ਚਾਹੁੰਦਾ ਗਾ, ਮੈਥਮੈਟਿਕਸ, ਕਿਉਂਕਿ ਮੈਥਮੈਟਿਕਸ ਮੇਰੀ ਸਟਰੋਂਗ ਹੈ ਅਤੇ ਮੇਰਾ ਜੋ ਮੇਨ ਇੰਡਸਟਰੀ ਹੈਗੀ ਜਿਹਦੇ ਵਿੱਚ ਮੈਂ ਕੰਮ ਕਰਨਾ ਚਾਹੁੰਦਾ ਗਾ, ਉਹ IT industry ਹੈ ਜੀ, ਕਿਉਂਕਿ IT industry, ਹਾਂਜੀ, ਇੰਜੀਨੀਅਰ ਬਣਨਾ ਚਾਹੁੰਦਾ ਮੈਂ। ਅਤੇ ਮੇਰਾ ਕੰਪਿਊਟਰ ਵਿੱਚ ਬਹੁਤ ਇੰਟਰਸਟ ਹੈਗਾ ਅਤੇ ਮੈਂ ਪਹਿਲਾਂ ਵੀ ਕਈ ਮਤਲਬ ਕਿ ਕੰਮ ਕਰ ਚੁੱਕਿਆ ਹੈਗਾ, ਪ੍ਰੋਜੈਕਟਸ ਵਗੈਰਾ ਬਣਾ ਚੁੱਕਿਆ ਹੈਗਾ, ਕੰਪਨੀ ਕੰਮ ਕਰ ਚੁੱਕਿਆ ਹੈਗਾ ਆਪਦੇ ਸਕਿੱਲ ਨਾਲ।
ਕੰਪਨੀ 'ਚ ਵੀ ਕੰਮ ਕਰ ਲਿਆ ਪਲੱਸ 2 ਕਰ, ਫ੍ਰੀਲਾਂਸਰ ਕੰਮ ਕੀਤਾ।
No sir, ਐਜ਼ ਏ ਫਰੀਲੈਂਸਰ ਕੰਮ ਕੀਤਾ ਸੀ ਸਰ। ਹਾਂਜੀ।
ਕਿਹੜੀ ਕੰਪਨੀ?
ਸਰ, ਉਹ ਕੋਈ ਕੰਪਨੀ ਸੀਗੀ, ਉਹ ਸੋਫਟਵੇਅਰ ਵਗੈਰਾ ਬਣਾਉਂਦੀ ਸੀਗੀ।
ਠੀਕ ਹੈ,
ਹਾਂਜੀ, ਅਤੇ ਉਹਨਾਂ ਨੇ ਮੈਨੂੰ ਵੈਬਸਾਈਟ ਡਿਵੈਲਪਮੈਂਟ ਬਾਰੇ।
ਪ੍ਰੈਕਟੀਕਲ ਤਜਰਬਾ ਲੈ ਚੁੱਕੇ ਹੋ ਆਲਰੇਡੀ।
ਹਾਂਜੀ ਸਰ, ਮੈਂ ਉਹ 10th class ਵਿੱਚ ਸੀ ਸਰ ਜਦੋਂ ਮੈਂ ਕੀਤਾ ਸੀਗਾ।
ਓਕੇ,
ਹਾਂਜੀ, ਅਤੇ ਸਰ ਮੈਂ ਇਸ ਵਾਰ ਜੇਈ ਐਡਵਾਂਸ ਕਲੀਅਰ ਕੀਤਾ, ਮੈਂ ਦੂਸਰਾ ਵਾਰ ਕੀਤਾ, ਪਿਛਲੇ ਸਾਲ ਵੀ ਕੀਤਾ ਸੀ, ਪਰ ਉਹ ਮੇਰੀ ਰੈਂਕ ਵਧੀਆ ਨਹੀਂ ਆਈ ਸੀ ਅਤੇ ਇਸ ਸਾਲ ਮੈਂ ਪਾਰਸ਼ੀਅਲ ਡਰੋਪ ਲੈ ਕੇ ਜੇਈ ਐਡਵਾਂਸ ਫੇਰ ਕਲੀਅਰ ਕੀਤਾ ਗਾ ਅਤੇ ਮੈਨੂੰ ਉਮੀਦ ਹੈ ਕਿ ਇਸ ਵਾਰ ਮੈਨੂੰ ਵਧੀਆ IIT ਮਿਲ ਜਾਏਗੀ।
ਬਿਲਕੁਲ। ਇਹਦਾ ਟੈਸਟ ਹੁੰਦਾ ਵੀ ਦੋ ਵਾਰੀ ਹੈ, ਮੌਕੇ ਵੀ ਦੋ ਹੀ ਹੁੰਦੇ ਆ, ਦੂਜੇ ਮੌਕੇ ਤੇ ਤੁਸੀਂ ਕਲੀਅਰ ਕਰਕੇ।
ਹਾਂਜੀ।
ਕੀ ਨਾਮ ਹੈ ਬ੍ਰਦਰ ਤੁਹਾਡਾ?
ਮੇਰਾ ਨਾਮ ਜਸਨਦੀਪ ਸਿੰਘ ਹੈ ਜੀ। ਮੇਰੇ ਸਕੂਲ ਦਾ ਨਾਮ ਮੈਰੀਟੋਰੀਅਸ ਸਕੂਲ ਪਟਿਆਲਾ ਹੈ ਅਤੇ ਮੈਂ ਧੂਰੀ ਸ਼ਹਿਰ ਦਾ ਰਹਿਣ ਵਾਲਾ ਹਾਂ। ਜੋ ਇਹ ਐਡਵਾਂਸ ਦਾ ਪੇਪਰ ਮੇਰਾ ਕਲੀਅਰ ਹੋਇਆ ਹੈ, ਇਸ ਦਾ ਕ੍ਰੈਡਿਟ ਮੈਂ ਪੰਜਾਬ ਸਰਕਾਰ ਨੂੰ ਦੇਣਾ ਚਾਹੁੰਦਾ, ਤਾਂ ਜੋ ਉਹਨਾਂ ਨੇ ਵੀ ਕੈਂਪ ਲਗਾਏ, ਤਿੰਨ ਵਾਰੀ ਉਹਨਾਂ ਨੇ ਕੈਂਪ ਲਗਾਏ। ਉੱਥੋਂ ਸਾਨੂੰ ਬਹੁਤ ਸਿੱਖਣ ਨੂੰ ਮਿਲਿਆ। ਜਿਹੜੇ ਫਿਜਿਕਸ ਵਾਲੇ ਟੀਚਰ ਸੀ, ਉਹ ਬਹੁਤ ਵਧੀਆ ਕੋਚਿੰਗ ਦਿੰਦੇ ਸੀ, ਉਹਨਾਂ ਤੋਂ ਡਾਊਟ ਕਲੀਅਰ ਹੋ ਜਾਂਦੇ ਸੀ, ਅਸੀਂ ਸਵਾਲ ਹੱਲ ਕਰਦੇ ਸੀ। ਬਾਕੀ ਬਹੁਤ ਮਿਹਨਤ ਕਰੀ ਇਸ ਕਰਕੇ।
ਕੀ ਕੀ ਸੁਪਨੇ ਦੇਖੇ ਆ ਲਾਈਫ ਦੇ ਵਿੱਚ?
ਲਾਈਫ ਵਿੱਚ ਇੰਜੀਨੀਅਰ ਬਣਨ ਦਾ ਸੁਪਨਾ ਜੀ।
ਇੰਜੀਨੀਅਰ ਬਣਨਾ, Very good.
ਹਾਂਜੀ।
ਤੁਹਾਡਾ ਕੀ ਨਾਮ ਹੈ ਬੇਟਾ?
ਅਰਸ਼ਪ੍ਰੀਤ ਕੌਰ।
ਅਰਸ਼ਪ੍ਰੀਤ, ਕਿੱਥੋਂ ਆ ਤੁਸੀਂ?
ਅੰਮ੍ਰਿਤਸਰ।
ਅੰਮ੍ਰਿਤਸਰ। Family background?
ਅਸੀਂ ਚਾਰ ਭੈਣਾਂ, ਇੱਕ ਭਰਾ ਹੈ। ਮੇਰਾ ਭਰਾ ਹੈਂਡੀਕੈਪ ਹੈ, ਉਹ ਤੁਰ ਨਹੀਂ ਸਕਦਾ ਬਾਏ ਬਰਥ, ਅਤੇ ਉਹਦੇ ਇਲਾਜ 'ਚ ਸ਼ੁਰੂ ਤੁਹਾਡੇ ਇੰਨੇ ਪੈਸੇ ਲੱਗ ਗਏ ਕਿ 20 ਲੱਖ ਦੇ ਕਰੀਬ ਪੈਸੇ ਲੱਗ ਚੁੱਕੇ ਆ ਕਿ ਮੇਰੇ ਪਾਪਾ ਕੋਲ ਹੁਣ ਮੇਰਾ ਖਰਚ ਚੁੱਕਣ ਲਈ ਪੈਸੇ ਨਹੀਂ ਹੈਗੇ ਸੀ। ਫਿਰ ਮੈਂ ਪਰ IIT ਕਰਨਾ ਚਾਹੁੰਦੀ ਸੀ ਕਰੈਕ। ਫਿਰ ਇਹਦੇ ਕਰਕੇ ਸਰਕਾਰ ਨੇ ਬਹੁਤ ਜ਼ਿਆਦਾ ਉਪਰਾਲੇ ਕੀਤੇ ਕਿ ਜਿਹੜੇ ਸਾਡੇ ਸਕੂਲਾਂ ਵਿੱਚ ਹੀ ਕੋਚਿੰਗ ਲਵਾਉਂਦੇ ਆ। ਮੈਂ ਮੈਰੀਟੋਰੀਅਸ ਸਕੂਲ ਤੋਂ ਪੜ੍ਹਦੀ ਪਈ ਹਾਂ ਅਤੇ ਉਹ ਕੋਚਿੰਗ ਲੱਗਦੀ ਸੀ, ਉਹ ਕੋਚਿੰਗ ਦਾ ਇੰਨਾ ਫਾਇਦਾ, ਅੱਜ ਸਾਡਾ ਜੇਈ ਐਡਵਾਂਸ ਵੀ ਕਲੀਅਰ ਹੋ ਗਿਆ ਹੈ।
ਕੋਚਿੰਗ ਬਾਰੇ ਦੱਸੋ ਕਿ ਕਿੱਦਾਂ ਦੀ ਕੋਚਿੰਗ ਹੁੰਦੀ ਸੀ? ਤਿੰਨ ਕੋਚਿੰਗ ਕਲਾਸਿਸ ਲੱਗੀਆਂ ਤੁਹਾਡੀਆਂ।
ਹਾਂਜੀ।
ਹਾਂਜੀ, ਸਾਡੀ ਤਿੰਨ ਕੋਚਿੰਗ ਕਲਾਸ ਲੱਗੀ। ਇੱਕ ਸਾਡੀ ਸਮਰ ਵਿੱਚ ਲੱਗੀ ਸੀ, ਸਮਰ ਵਕੇਸ਼ਨ, ਫਿਰ ਸਾਡੀ ਵਿੰਟਰ 'ਚ ਲੱਗੀ ਸੀ, ਫਿਰ ਸਾਡੀ ਹੁਣ ਲੱਗੀ ਸੀ ਅਪ੍ਰੈਲ ਵਿੱਚ।
ਅਪ੍ਰੈਲ ਪੇਪਰ ਖਤਮ ਹੋਣ ਤੋਂ ਬਾਅਦ ਜੋ ਪੇਪਰ ਹੋ ਗਏ।
ਹਾਂਜੀ, ਅਪ੍ਰੈਲ ਵਿੱਚ ਸਾਡੀ ਲੱਗੀ ਸੀ ਜੇ ਐਡਵਾਂਸ ਸੀ। ਸਾਡੀ ਇੱਕ ਮਹੀਨੇ ਦੀ ਪੂਰੀ ਕੋਚਿੰਗ ਸੀ, ਜਿਹਦੇ ਵਿੱਚ ਸਾਨੂੰ ਫਿਜ਼ਿਕਸ ਵਾਲੇ ਸਾਰਾ ਸਿਲੇਬਸ ਕਵਰ ਕਰਾਇਆ ਸੀ। ਉਹਨਾਂ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਇਆ। ਸਾਡੇ ਟੀਚਰਸ ਵੀ ਜਿਹੜੇ ਸੀ ਸਾਨੂੰ ਸਕੂਲ 'ਚ ਪੜ੍ਹਾਉਂਦੇ ਸੀ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਪੜ੍ਹਾਇਆ। ਉਹ ਦਿਨ ਰਾਤ ਸਾਨੂੰ ਦੱਸਦੇ ਹੁੰਦੇ ਕਿ ਬੱਚੇ ਇੱਦਾਂ ਕਰੋ, ਬਹੁਤ ਮੋਟੀਵੇਟ ਕਰਦੇ ਸੀ ਸਾਨੂੰ, ਪੜ੍ਹਾਉਂਦੇ ਵੀ ਬਹੁਤ ਵਧੀਆ ਸੀ ਅਤੇ ਉਹਦੀ ਬਦੌਲਤ ਅੱਜ ਅਸੀਂ ਇੱਥੇ ਹੈਗੇ ਹਾਂ ਅਤੇ ਬਹੁਤ ਖੁਸ਼ ਹੈਗੇ ਹਾਂ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਸੀਂ ਕਰਮਾਂ ਭਾਗਾਂ ਵਾਲੀਆਂ ਹੋ। ਵੈਸੇ ਪਿੰਡਾਂ ਦੇ ਵਿੱਚ ਇਉਂ ਹੁੰਦਾ ਹੈ ਕਿ ਕਹਿੰਦੇ ਕਿ ਕੁੜੀ ਹੁਣ ਪੜ੍ਹਨ ਕਿੱਥੇ ਜਾਊਗੀ, ਇਹਨੂੰ ਹਟਾ ਲਓ। ਬਹੁਤ ਸਾਰੀਆਂ ਧੀਆਂ ਨਾਲ ਇਵੇਂ ਹੁੰਦਾ। ਤੁਸੀਂ ਕਰਮਾਂ ਵਾਲੀਆਂ ਹੋ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਖਦੀਪ ਕੌਰ ਹੈ।
ਤੁਸੀਂ ਕਿੱਥੋਂ?
ਮੈਂ ਪਿੰਡ ਸੇਲਬਰਾ ਤੋਂ ਹਾਂ ਅਤੇ ਮੈਂ ਆਪਣੀ ਪਲੱਸ 2 ਮੈਰੀਟੋਰੀਅਸ ਸਕੂਲ, ਹਾਂਜੀ, ਅਤੇ ਮੈਂ ਆਪਣੀ ਪਲੱਸ 2 ਮੈਰੀਟੋਰੀਅਸ ਸਕੂਲ ਬਠਿੰਡਾ ਤੋਂ ਪਾਸ ਕੀਤੀ ਹੈ।
ਸੇਲਬਰਾ।
ਅਤੇ ਮੇਰੇ ਪਾਪਾ ਲੇਬਰ ਕਰਦੇ ਨੇ ਅਤੇ ਮੇਰੇ ਮੰਮਾ ਵੀ, ਹਾਂਜੀ, ਮੇਰੇ ਮੰਮੀ ਵੀ ਖੇਤਾਂ ਵਿੱਚ ਹੀ ਕੰਮ ਕਰਦੇ ਨੇ ਸਾਨੂੰ ਪੜ੍ਹਾਉਣ ਵਾਸਤੇ।
ਲੇਬਰ।
ਅਤੇ ਮੇਰਾ ਭਰਾ ਬੋਲ ਨਹੀਂ ਸਕਦਾ ਅਤੇ ਮਤਲਬ ਕਿ ਉਹਦੇ ਵਾਸਤੇ ਮਤਲਬ ਕਿ ਅਸੀਂ ਡਾਕਟਰ ਕੋਲ ਗਏ ਤਾਂ ਉਹ ਕਹਿੰਦੇ ਮਤਲਬ ਕਿ ਅਗਰ ਅਸੀਂ ਪੈਸੇ ਵੀ ਲਾਵਾਂਗੇ ਤਾਂ ਕੋਈ ਮਤਲਬ ਕਿ ਉਹ ਕਹਿੰਦੇ ਮਤਲਬ ਕਿ ਅਸੀਂ ਗਾਰੰਟੀ ਨਹੀਂ ਦੇ ਸਕਦੇ ਕਿ ਜੋ ਮਤਲਬ ਕਿ ਹੋ ਜਾਏਗਾ।
ਫਾਇਦਾ ਹੋਣ ਵਾਲਾ ਨਹੀਂ।
ਅਤੇ ਉਹਦੇ ਕਰਕੇ ਮਤਲਬ ਕਿ ਸਾਡੇ ਪਾਪਾ ਮਤਲਬ ਕਿ ਮੰਮੀ ਡੈਡੀ ਬਹੁਤ ਐ ਡਿਸਟਰਬ ਰਹਿੰਦੇ ਨੇ ਪੜ੍ਹਾਉਣ ਵਾਸਤੇ।
ਤੇ ਹੁਣ ਪੁੱਤਰ, ਹੁਣ ਤਾਂ ਤੁਹਾਡੇ ਤੋਂ ਉਮੀਦਾਂ ਮਾਪਿਆਂ ਨੂੰ। ਇੱਥੋਂ ਤੱਕ ਤੁਸੀਂ ਬਹੁਤ ਸੋਹਣਾ ਕੀਤਾ, ਇਸ ਤੋਂ ਅੱਗੇ ਕੀ ਕਰਨ ਦੀ ਸੋਚ ਰਹੇ ਹੋ, ਕੀ ਕਰਨਾ ਲਾਈਫ ਦੇ ਵਿੱਚ?
ਅੱਗੇ ਸਰ ਮੈਂ ਇੰਜੀਨੀਅਰਿੰਗ ਕਰਨੀ ਹੈ ਅਤੇ ਆਪਣੇ ਮੰਮੀ ਡੈਡੀ ਦਾ ਨਾਮ ਰੌਸ਼ਨ ਕਰਨਾ ਹੈ। ਹਾਂਜੀ।
ਸੀਐਮ ਸਾਹਿਬ ਨੂੰ ਮਿਲੇ ਹੋ ਅੱਜ?
ਹਾਂਜੀ।
ਗੱਲਬਾਤ ਹੋਈ?
ਹਾਂਜੀ।
ਕੀ ਗੱਲ ਹੋਈ?
ਉਹਨਾਂ ਨੇ ਸਾਨੂੰ ਪੁੱਛਿਆ ਕਿ ਤੁਸੀਂ ਕੀ ਬਣਨਾ ਚਾਹੁੰਦੇ ਹੋ? ਅਸੀਂ ਕਿਹਾ ਇੰਜੀਨੀਅਰ ਬਣਨਾ ਚਾਹੁੰਦੇ। ਮੈਂ ਇੰਜੀਨੀਅਰਿੰਗ ਕਰਕੇ ਫਿਰ ਮੈਂ UPSC ਦਾ ਐਗਜ਼ਾਮ ਕਰੈਕ ਕਰਨਾ ਚਾਹੁੰਦੀ ਹਾਂ। ਮੈਂ IAS, ਹਾਂਜੀ, ਫਿਰ ਮੈਂ IAS officer ਬਣਨਾ ਚਾਹੁੰਦੀ ਹਾਂ, ਕਿ ਮੈਂ ਮੋਸਟਲੀ ਦੇਖਿਆ ਕਿ ਜਿਹੜੇ IAS officer ਵਗੈਰਾ ਬਣਦੇ ਆ, UPSC crack ਕਰਦੇ ਆ, ਉਹ ਮੋਸਟਲੀ ਇੰਜੀਨੀਅਰਿੰਗ ਕਰਕੇ ਫਿਰ ਹੀ ਕਰਦੇ ਆ।
UPSC, very good.
ਅਤੇ ਫਿਰ ਮੇਰਾ ਵੀ ਉਹੀ ਹੈ ਕਿ ਮੈਂ ਉਹੀ ਕਰਕੇ ਫਿਰ ਕਰਾਂਗੀ।
ਠੀਕ ਹੈ, ਪੜ੍ਹਨ ਦੀ ਕੋਈ ਸੀਮਾ ਨਹੀਂ ਹੁੰਦੀ। ਕੋਈ ਗੱਲਬਾਤ ਹੋਈ ਸੀਐਮ ਸਾਹਿਬ ਨਾਲ ਮਿਲ ਕੇ, ਕਿਵੇਂ ਲੱਗਾ?
ਉਹਨਾਂ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ, ਮਤਲਬ ਕਿ ਸਾਡੇ ਬਾਰੇ ਇੰਨਾ ਸੋਚ ਰਹੇ, ਬਹੁਤ ਹੌਸਲਾ ਦਿੱਤਾ, ਮਤਲਬ ਕਿ ਸਾਡੀ ਪੜ੍ਹਾਈ ਬਾਰੇ ਉਹ ਇੰਨਾ ਸੋਚ ਰਹੇ ਨੇ, ਮਤਲਬ ਕਿ ਉਹਨੂੰ ਅੱਗੇ ਹੋਰ ਲੈ ਜਾਣਾ ਚਾਹ ਰਹੇ ਨੇ।
ਹੌਸਲਾ ਦਿੱਤਾ ਉਹਨਾਂ ਨੇ?
ਬਾਕੀਆਂ ਸਟੇਟਸ ਦੇ ਜਿਹੜੇ ਜਵਾਕ ਨੇ ਉਹਨਾਂ ਦੇ ਨਾਲ ਸਾਨੂੰ ਮਤਲਬ ਕਿ ਉਹਨਾਂ ਦੇ ਨਾਲ ਸਾਡਾ ਕੰਪੀਟੀਸ਼ਨ ਹੋ ਰਿਹਾ ਹੈ।
ਬਿਲਕੁਲ। ਅੱਛਾ, ਅੱਗੇ ਐਡਮਿਸ਼ਨਸ ਬਾਰੇ ਕੁਝ ਕਿਹਾ ਸੀਐਮ ਸਾਹਿਬ ਨੇ?
ਹਾਂਜੀ।
ਅੱਗੇ ਐਡਮਿਸ਼ਨਸ ਹੋਣਗੀਆਂ ਤੁਹਾਡੀਆਂ, ਬਹੁਤ ਸਾਰਾ ਖਰਚਾ ਵੀ ਹੋਣ ਵਾਲਾ ਕੁਝ?
ਹਾਂਜੀ ਸਰ, ਹਾਲੇ ਉਹਨਾਂ ਨੇ ਕੋਈ ਦੱਸਿਆ ਨਹੀਂ, ਕਹਿੰਦੇ ਕਿ ਅਸੀਂ ਫਿਊਚਰ ਵਿੱਚ ਕੁਛ ਕਰ ਸਕਦੇ ਹੈਗੇ, ਹੈਲਪ ਤਾਂ ਕਹਿੰਦੇ ਹਰ ਵੇਲੇ ਤੁਹਾਡੇ ਨਾਲ ਆਂਗੇ, ਪਰ ਜਿਵੇਂ ਹੁਣ ਫਾਈਨੈਂਸ਼ੀਅਲ ਏਡ ਵਗੈਰਾ ਹੈਗੀ ਹੈਗੀ, ਉਹ ਕਹਿੰਦੇ ਅਸੀਂ ਬਾਕੀ ਮੈਂਬਰਸ ਨਾਲ ਕੈਬੀਨੇਟ ਦੇ ਡਿਸਕਸ ਕਰਕੇ ਵਗੈਰਾ ਕਰਨਗੇ ਕੁਝ।
ਕੋਈ ਲੋਨਸ ਵਗੈਰਾ ਦਾ ਪ੍ਰਬੰਧ ਕਰੇਗੀ?
ਹਾਂਜੀ।
ਬਿਲਕੁਲ, ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਉਮੀਦਾਂ ਤੁਹਾਡੇ ਮਾਪਿਆਂ ਦੇ ਨਾਲ ਨਾਲ ਇਹਨਾਂ ਨੂੰ ਵੀ ਹੈ ਜਿਹੜੇ ਦੇਖ ਰਹੇ ਨੇ। ਤੁਹਾਨੂੰ ਬਹੁਤ ਸਾਰੇ ਬੱਚੇ ਇਸ ਵੇਲੇ ਦੇਖ ਰਹੇ ਆ ਕਿ ਜੇ ਤੁਸੀਂ ਕਲੀਅਰ ਕਰ ਸਕਦੇ ਹੋ ਤਾਂ ਉਹ ਵੀ ਕਲੀਅਰ ਕਰ ਸਕਦੇ ਆ। ਤਾਂ ਸਿੱਧੇ ਤੌਰ ਤੇ ਪੰਜਾਬ ਸਰਕਾਰ ਦਾ ਇਹ ਉਪਰਾਲਾ ਕਿ ਬੱਚਿਆਂ ਨੂੰ ਜਿੱਥੋਂ ਤੱਕ ਵੀ ਕੋਈ ਬੱਚਾ ਪੜ੍ਹਨਾ ਚਾਹੁੰਦਾ ਹੈ, ਸਰਕਾਰ ਕਹਿੰਦੀ ਹੈ ਕਿ ਅਸੀਂ ਉਹਨਾਂ ਦਾ ਮੁਕੰਮਲ ਤਰੀਕੇ ਨਾਲ ਧਿਆਨ ਰੱਖਾਂਗੇ, ਖਰਚੇ ਦੀ ਕੋਈ ਪਰਵਾਹ ਨਹੀਂ, ਖਰਚਾ ਵੀ ਕਰਾਂਗੇ। ਹੁਣ ਇਹਨਾਂ ਬੱਚਿਆਂ ਦੀ ਅੱਗੇ ਐਡਮਿਸ਼ਨ ਹੋਣੀ IIT ਦੇ ਵਿੱਚ, ਤਾਂ ਸਰਕਾਰ ਕਹਿੰਦੀ ਹੈ ਕਿ ਉਹਦੇ ਲਈ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਸਰਕਾਰ ਆਪਣੀ ਜਿਹੜੀ ਹੈ ਜ਼ਿੰਮੇਵਾਰੀ ਨਾਲ ਇਹਨਾਂ ਦੀ ਐਡਮਿਸ਼ਨ ਜ਼ਰੂਰ ਕਰਾਵੇ। ਆਪਣੇ ਸਹਿਯੋਗੀ ਪ੍ਰੀਤ ਦੇ ਨਾਲ ਮੈਂ ਰਵੀ ਸੰਗਰਾਹੁ ਦਾ unmute, ਚੰਡੀਗੜ੍ਹ।